ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਪੰਜਾਬ ਯੂਨੀਵਰਸਿਟੀ ਦੇ ਗੇਟ ਦੇ ਬਿਲਕੁਲ ਬਾਹਰ ਖੜੇ ਹੋਏ ਹਾਂ ਤੇ ਅੱਜ ਕੋਲ ਦਿੱਤੀ ਗਈ ਸੀ ਪੂਰੇ ਪੰਜਾਬ ਨੂੰ ਹੀ ਨਹੀਂ ਬਲਕਿ ਹਿੰਦੁਸਤਾਨ ਦੇ ਵਿੱਚ ਜਿੰਨੇ ਵੀ ਇਸ ਹੱਕ ਦੇ ਵਿੱਚ ਨੇ ਕਿ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਸੈਨੇਟ ਹੈ, ਸਿੰਡੀਕੇਟ ਹੈ, ਉਹਨੂੰ ਬਰਕਰਾਰ ਰੱਖਣਾ ਚਾਹੀਦਾ ਤੇ ਪੰਜਾਬ ਦਾ ਹੱਕ ਜਿਹੜਾ ਸ਼ੁਰੂਆਤ ਦੇ ਵਿੱਚ ਸੀ ਉਹੀ ਬਰਕਰਾਰ ਰਹਿਣਾ ਚਾਹੀਦਾ। ਉਹਨਾਂ ਨੂੰ ਸੱਦਾ ਦਿੱਤਾ ਗਿਆ ਸੀ ਕਿ ਇੱਕ ਵੱਡਾ ਇਕੱਠ ਹੋਣਾ ਹੈ ਚੰਡੀਗੜ੍ਹ ਦੇ ਵਿੱਚ। ਠਾਠਾਂ ਮਾਰਦਾ ਇਕੱਠ ਬਾਰਡਰਾਂ ਦੇ ਉੱਤੇ ਪਹੁੰਚਿਆ ਹੋਇਆ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਵੱਲੋਂ ਮੁਸਤੈਦੀ ਦਿਖਾਉਂਦੇ ਹੋਏ ਸਾਰੇ ਦੇ ਸਾਰੇ ਬਾਰਡਰ ਇਸ ਵਕਤ ਸੀਲ ਕੀਤੇ ਹੋਏ ਨੇ, ਲੇਕਿਨ ਫਿਰ ਵੀ ਇਹਦੇ ਬਾਵਜੂਦ ਵੀ ਜਿਹੜੇ ਨਿਹੰਗ ਸਿੰਘ ਨੇ ਤੇ ਸਮਾਜ ਸੇਵੀ ਜਥੇਬੰਦੀਆਂ ਇੱਥੇ ਪਹੁੰਚੀਆਂ ਹੋਈਆਂ ਨੇ। ਬਾਈ ਜੀ, ਇਹ ਜਿਹੜਾ ਸਿਚੁਏਸ਼ਨ ਸਟਾਰਟਿੰਗ ਦੇ ਵਿੱਚ ਅਸੀਂ ਵੇਖੀ ਕਿ ਸਾਰੇ ਤਰਫ ਰੋਕਾਂ ਲਾਈਆਂ ਹੋਈਆਂ, ਬਾਰਡਰ ਸਾਰੇ ਸੀਲ ਨੇ, ਤੁਸੀਂ ਫਿਰ ਵੀ ਪਹੁੰਚ ਗਏ ਹੋ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇੱਦਾਂ ਹੈਗੀ ਹੈ ਜੀ, ਦੇਖੋ ਪ੍ਰਸ਼ਾਸਨ ਨੇ ਆਪਣਾ ਇੱਥੇ ਪੂਰਾ ਇੱਕ ਵਾਰੀ ਜ਼ੋਰ ਲਾਇਆ, ਉਸ ਤੋਂ ਬਾਅਦ ਮੈਂ ਪਰ ਲੇਕਿਨ ਫਿਰ ਵੀ ਇਹ ਜਿਹੜੇ ਨਾਗਰਿਕ ਆਪਣੇ ਪੰਜਾਬ ਦੇ ਐ, ਹੁਣ ਆਪਣੇ ਪੜ੍ਹੇ ਲਿਖੇ ਨੇ, ਹੁਣ D D one D D two ਵਾਲੇ ਜ਼ਮਾਨੇ ਵਾਲੇ ਤਾਂ ਹੈ ਨਹੀਂ, ਪੜ੍ਹੇ ਲਿਖੇ ਲੋਕ ਐ, ਸਮਝਦੇ ਨੇ ਆਪਣੇ ਹੱਕਾਂ ਰਾਈਟਾਂ ਦੀ ਗੱਲ, ਆਪਣੀ ਹੈ ਨਾ ਪੰਜਾਬੀਅਤ ਦੀ ਗੱਲਬਾਤ ਜਿਹੜੀ ਵੀ ਆਵਾਜ਼ ਹੈ ਉਹਨੂੰ ਬੁਲੰਦ ਕਰਦੇ ਨੇ। ਤੇ ਸੱਤ ਵਜੇ ਸਵੇਰੇ ਮੈਂ ਦੇਖਿਆ ਸਾਡੇ ਮੋਰਚੇ ਵਾਲੇ ਇਹਨਾਂ ਨੇ ਤੇਰਾਂ ਦੇ ਤੇਰਾਂ ਗੇਟ ਜਿਹੜੇ ਹੈਗੇ ਬਲੌਕ ਕਰਤੇ ਸੀਗੇ ਪੂਰੇ, ਮਤਲਬ ਉਹਨਾਂ ਦੇ ਆਲੇ ਦੁਆਲੇ ਟਰਾਲੇ ਲਾ, ਇਹਨਾਂ ਨੇ barricade ਲਾ, ਮਤਲਬ ਵੀ ਕਾਫੀ ਮਤਲਬ ਸੰਦ ਸੰਦੌੜੇ ਉੱਥੇ ਲਾ ਕੇ ਇਹਨਾਂ ਨੇ ਬਲੌਕ ਕਰਤੇ ਸੀਗੇ ਤੇਰਾਂ ਦੇ ਤੇਰਾਂ ਐਂਟਰੀ ਗੇਟ ਹਾਂ ਜਿਹੜੇ ਤੇਰਾਂ ਦੇ ਤੇਰਾਂ ਬਲੌਕ ਕਰਤੇ ਸੀਗੇ।
ਮਤਲਬ ਕਿ ਚੰਡੀਗੜ੍ਹ ਚੰਡੀਗੜ੍ਹ ਦੇ ਐਂਟਰੀ ਗੇਟ ਤੇਰਾਂ ਦੇ ਤੇਰਾਂ ਬਲਾਕ,
ਉਸ ਤੋਂ ਬਾਅਦ ਮੈਂ ਇੱਧਰ ਜਿਹੜੀ ਜਿਹੜੀ ਆਪਣੀ ਯੂਨੀਵਰਸਿਟੀ ਹੈ ਆਪਣੀ ਪੰਜਾਬ ਦੀ, ਇਹ ਇਹ ਮਤਲਬ ਲਾ ਲੈਂਦੇ ਨੇ ਤਿਹਾੜ ਜੇਲ੍ਹ ਤੇ ਵੀ ਵੱਧ ਜ਼ਿਆਦਾ ਮਤਲਬ ਬਲੌਕ ਕਰੀ ਹੋਈ ਸੀਗੀ। ਜਿੰਨੇ ਵੀ ਇਹਦੇ ਚਾਰ ਪੰਜ ਗੇਟ ਨੇ, ਉਹ ਪੰਜੇ ਗੇਟ ਇਹਦੇ ਬਲੌਕ ਕਰਕੇ ਰੱਖੇ ਹੋਏ ਸੀਗੇ। ਉਸ ਤੋਂ ਬਾਅਦ ਮਾ ਜਿਹੜੀਆਂ ਫੌਜਾਂ, ਜਿਹੜੀਆਂ ਸਟੂਡੈਂਟ ਆਪਣੇ ਜਿਹੜੇ ਇੱਥੇ ਦੇ ਮਤਲਬ ਲਾ ਲੈ ਵੀ ਸੰਘ ਹੈਗਾ ਜਿਹੜਾ ਇਹ ਸੈਨੇਟ ਵਾਲੇ ਹੈਗੇ ਨੇ, ਇਹ ਇਹ ਬਹੁਤ ਜ਼ਿਆਦਾ ਮਤਲਬ ਮੁਸਤੈਦੀ ਦੇ ਨਾਲ ਇਹਨਾਂ ਨੇ ਸਾਰੀ ਫੌਜ ਜਿਹੜੀ ਲਾਮਬੰਦ ਕਰਕੇ ਪੰਦਰਾਂ ਸੈਕਟਰ ਦੇ ਵਿੱਚ ਆਪਣੀ ਇਕੱਠੀ ਕਰ ਲਈ। ਉੱਥੇ ਪੰਦਰਾਂ ਸੈਕਟਰ ਦਾ ਪਹਿਲਾਂ ਇਹਨਾਂ ਨੇ barricade ਤੋੜਿਆ ਜੀ, ਪੰਦਰਾਂ ਸੈਕਟਰ ਦਾ barricade ਤੋੜ ਕੇ ਫਿਰ ਇਹ ਪੀਜੀ ਵੱਲ ਵਾਲੇ ਇੱਕ ਨੰਬਰ ਤੇ ਵਧੇ। ਇੱਕ ਨੰਬਰ ਤੇ ਵੱਧ ਤੋਂ ਵੱਧ ਮੈਨੂੰ ਲੱਗਦਾ ਵੀ ਦੋ ਜਾਂ ਤਿੰਨ ਮਿੰਟ ਪੰਜ ਮਿੰਟ ਜਿਹੜਾ ਪ੍ਰਸ਼ਾਸਨ ਹੈ ਉਹ ਟਿਕ ਨਹੀਂ ਪਾਇਆ ਬਾਬਾ ਜੀ, ਕਿਉਂਕਿ ਫੌਜਾਂ ਸਾਰੀਆਂ ਹੀ ਸਟੂਡੈਂਟ, ਉਹਨਾਂ ਦੇ ਮਾਂ-ਬਾਪ ਔਰ ਆਪਣੇ ਬੁੱਢਾ ਦਲ ਦੀਆਂ ਫੌਜਾਂ ਛਿਆਨਵੇਂ ਕਰੋੜੀ ਤੇ ਹੋਰ ਵੀ ਕਾਫੀ ਮਤਲਬ ਨਾਗਰਿਕ ਸਾਰੇ ਪੰਜਾਬ ਦੇ, ਹਰਿਆਣੇ ਦੇ, ਪੰਜਾਬ ਦੇ ਇੱਕੋ ਦਮ ਇੱਥੇ ਸਾਰੇ ਇੱਕ ਨੰਬਰ ਤੇ ਇਕੱਠੇ ਹੋ ਗਏ ਤੇ ਮਤਲਬ ਪੰਜਾਂ ਮਿੰਟਾਂ ਦੇ ਵਿੱਚ ਜਿਹੜਾ ਹੈਗਾ ਉਰੇ ਜਿਹੜਾ ਸਵੈਪ ਕਰਤਾ, ਮਤਲਬ ਜਿਹੜਾ ਹੈਗਾ ਜੋ ਵੀ ਹੈਗਾ ਗੇਟ ਖੋਲਤਾ।
ਬਲਕਿ ਸਿੰਘੂ ਬਾਰਡਰ ਵਾਲਾ ਮਾਹੌਲ ਬਣ ਗਿਆ।
ਹਾਂਜੀ ਹਾਂਜੀ, ਮਤਲਬ ਹੁਣ ਇੱਕੋ ਆਵਾਜ਼ ਆ ਰਹੀ ਆ ਵੀ ਜਿਹੜਾ ਪੰਜਾਬੀਆਂ ਦੀ ਆਵਾਜ਼ ਆ ਰਹੀ ਹੈ, ਪੰਜਾਬ ਯੂਨੀਵਰਸਿਟੀ ਦੇ ਵਿੱਚ ਪੰਜਾਬੀ ਦੀ ਜਿਹੜੀ ਮਤਲਬ ਆਵਾਜ਼ ਆ ਰਹੀ ਹੈ। ਜਿਹੜਾ ਆਰ ਐਸ ਐਸ ਦਾ ਪ੍ਰੋਪੋਗੰਡਾ ਸੀਗਾ ਵੀ ਅਸੀਂ ਆਪਣੇ ਬੇਸ ਪਰ ਇੱਥੇ ਮਤਲਬ ਲਾ ਵੀ ਜਿਹੜਾ ਹੈਗਾ ਸੈਨੇਟ ਆਪਣੇ ਆਪਣੇ ਮੈਂਬਰ ਅਸੀਂ ਭਰਤੀ ਕਰਾਂਗੇ ਜਾਂ ਆਪਣਾ ਸਟਾਫ ਰੱਖਾਂਗੇ, ਉਹ ਸਿਸਟਮ ਜਿਹੜਾ ਮੈਨੂੰ ਤਾਂ ਲੱਗਦਾ ਵੀ ਹੁਣ ਭੰਗ ਹੋਊਗਾ, ਭੰਗ ਹੋ ਕੇ ਨਵੇਂ ਸਿਰੇ ਤੋਂ।
ਤੇ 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 ਨਿਹੰਗ ਸਿੰਘ ਘੋੜੇ ਵੀ ਲਿਆਏ ਸੀਗੇ ਜੀ।
ਬਾਬਾ ਜੀ ਘੋੜੇ ਲਿਆਉਣ ਨੂੰ ਨਿਹੰਗ ਸਿੰਘ ਤਿਆਰ ਬਰ ਤਿਆਰ ਸੀਗੇ, ਪਰ ਲੇਕਿਨ ਕਾਰਨ ਆਹੀ ਹੈ ਕਿ ਇਹ ਜਿਹੜੇ ਲਾਲਾ ਵੀ ਇਹਨਾਂ ਨੇ ਬਾਹਰਲੇ ਐਂਟਰੀ ਗੇਟ ਆ ਤੇਰਾਂ ਦੇ ਤੇਰਾਂ ਬਲੌਕ ਕਰਤੇ, ਉਹਦੇ ਕਰਕੇ ਸਿੰਘ ਜਿਹੜੇ ਕੁਛ ਮਤਲਬ ਲਾਲਾ ਘੋੜੇ ਉੱਧਰ ਹੀ, ਤੁਹਾਨੂੰ ਪਤਾ ਘੋੜਿਆਂ ਖਾਤਰ ਤਾਂ ਰਸਤਾ ਸਾਫ ਸੁਥਰਾ ਖੁੱਲ੍ਹ ਚਾਹੀਦੀ ਆ ਹਨਾ, ਕੱਚੀ ਮਿੱਟੀ ਚਾਹੀਦੀ।
ਠੀਕ ਹੈ,
ਹੁਣ ਪੱਕੇ ਰੋਡਾਂ ਕਰਕੇ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਦਿੱਕਤ ਜ਼ਰੂਰ ਆਉਂਦੀ ਹੈ ਘੋੜਿਆਂ ਨੂੰ, ਤਾਂ ਕਰਕੇ ਫਿਰ ਇਹਨਾਂ ਬਲੌਕ ਵੀ ਹੋ ਗਏ ਸੀਗੇ ਰਸਤੇ ਹਨਾ।
ਠੀਕ ਹੈ ਜੀ।
ਤੇ।
ਸੋ ਇਸ ਵਕਤ ਗੇਟ ਦੇ ਉੱਤੇ ਤੁਹਾਨੂੰ ਇੱਕ ਵਾਰੀ ਸਿਚੁਏਸ਼ਨ ਵਿਖਾ ਰਹੇ ਹਾਂ। ਪਿੱਛੇ ਤੁਸੀਂ ਵੇਖ ਰਹੇ ਹੋ ਜਿਹੜੀਆਂ ਗੱਡੀਆਂ ਵੀ ਖੜੀਆਂ ਨੇ ਟੀਅਰ ਗੈਸ ਦੀਆਂ, ਤਿਆਰ ਬਰ ਤਿਆਰ ਚੰਡੀਗੜ੍ਹ ਪੁਲਿਸ ਦੀਆਂ, ਤਾਂ ਕਿ ਕੋਈ ਵੀ ਇਸ ਤਰੀਕੇ ਦੀ ਕੋਈ ਬੈਰੀਕੇਟਿੰਗ ਨੂੰ ਤੋੜਨ ਦੀ ਕੋਈ ਸਮੱਸਿਆ ਆਵੇਗੀ ਸਟੂਡੈਂਟਸ ਵੱਲੋਂ ਤਾਂ ਉਹਨਾਂ ਨੇ ਆਪਣੀ ਤਿਆਰੀ ਆਪਣੇ ਵੱਲੋਂ ਪੂਰੀ ਕੀਤੀ ਹੋਈ ਸੀ। ਇਸ ਵਕਤ ਤਸਵੀਰਾਂ ਤੁਹਾਨੂੰ ਪੰਜਾਬ ਯੂਨੀਵਰਸਿਟੀ ਦੇ ਬਾਹਰ ਦੀਆਂ ਵਿਖਾ ਰਹੇ ਹਾਂ ਤੇ ਇੱਥੇ ਬਾਈ ਜੀ ਵੀ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਕਿੱਥੋਂ ਆਏ ਤੁਸੀਂ?
ਸਾਡਾ ਬਡਾਲੀ ਪਿੰਡ ਹੈ ਜੀ, ਕੁਰਾਲੀ ਕੋਲੇ।
ਕਿੱਦਾਂ ਵੇਖ ਰਹੇ ਹੋ ਜੀ ਤੁਸੀਂ ਇਹ ਜਿਹੜਾ ਸਾਰਾ ਇਸ ਵਕਤ ਮੈਂ ਵੇਖ ਰਿਹਾ ਪੰਜਾਬ ਯੂਨੀਵਰਸਿਟੀ ਤੇ ਸਮਾਜ ਸੇਵੀ ਜਥੇਬੰਦੀਆਂ ਵੀ ਪਹੁੰਚੀਆਂ ਹੋਈਆਂ ਨੇ, ਤੁਸੀਂ ਪਹੁੰਚੇ ਹੋਏ ਆ, ਨਿਹੰਗ ਸਿੰਘ ਵੀ ਪਹੁੰਚੇ ਹੋਏ ਆ, ਕਿੱਦਾਂ ਲੱਗਦਾ ਹੈ ਕਿ ਅੱਜ ਦੱਸਿਆ ਜਾ ਰਿਹਾ ਸੀਗਾ ਕਿ ਸਾਰੇ ਦੇ ਸਾਰੇ ਬਾਰਡਰਸ ਨੇ ਨੇ ਸੀਲ ਕੀਤੇ ਹੋਏ, ਸਾਨੂੰ ਵੀ ਬਹੁਤ ਟਾਈਮ ਲੱਗ ਗਿਆ ਆਉਣ ਨੂੰ ਇੱਥੇ?
ਦੇਖੋ, ਜਿਹੜੇ ਮਤਲਬ ਕਿ ਇੱਕ ਇਹਨਾਂ ਨੇ ਪੰਜਾਬ ਪੁਲਿਸ ਜਿਹੜੀ ਪੰਜਾਬ ਸਰਕਾਰ ਹੈ, ਇਹ ਵੀ ਸੈਂਟਰ ਨਾਲ ਮਿਲੀ ਹੋਈ ਹੋਈ ਹੈ, ਕਿਉਂਕਿ ਇਹਨਾਂ ਨੂੰ ਆਪਣੇ ਚੰਡੀਗੜ੍ਹ ਵਾਲੇ ਤਾਂ ਰੋਕਦੇ ਹੀ ਰੋਕਦੇ, ਸੈਂਟਰ ਵਾਲੇ ਤਾਂ ਰਾਜਧਾਨੀ ਵਾਲੇ। ਜਿਹੜੇ ਪਹਿਲਾਂ ਪੰਜਾਬ ਦੇ ਵਿੱਚ ਵੀ ਨਾਕੇ ਸ਼ੁਰੂ ਹੋ ਗਏ ਮੁੱਲਾਂਪੁਰ ਤੋਂ ਅੱਗੇ, ਉੱਥੇ ਪਹਿਲਾਂ ਨਾਕਾ ਲੱਗਿਆ ਹੋਇਆ। ਇਹ ਸਾਰਾ ਪੰਜਾਬ ਸਰਕਾਰ ਹੀ ਮਿਲੀ ਭੁਗਤ ਹੈ ਵਿੱਚ।
ਅੱਛਾ ਜੀ,
ਉਹ ਸ਼ਰੇਆਮ ਇਹ ਡਾਕਾ ਤੁਹਾਨੂੰ ਪਤਾ ਹੈ ਕਿ ਕਿੱਦਾਂ ਮਾਰਿਆ ਜਾ ਰਿਹਾ ਯੂਨੀਵਰਸਿਟੀ ਵੱਲ ਵੀ, ਸਾਰੀਆਂ ਹੌਲੀ ਹੌਲੀ ਸਾਡੇ ਅਦਾਰੇ ਖੋਹੇ ਜਾ ਰਹੇ A to Z। ਸੋ ਦੇਖੋ ਹੁਣ ਕੀ ਬਣਦਾ ਇੱਥੇ। ਸੋ ਪੂਰਾ ਪੰਜਾਬ ਪੰਜਾਬ 'ਚ ਲੱਗੇ ਹੋਏ ਨਾਕੇ, ਸਾਨੂੰ ਪਹਿਲਾਂ ਰੋਕਿਆ।
ਪੰਜਾਬ ਦੇ ਵਿੱਚ ਹੀ ਨਾਕੇ ਲੱਗੇ ਹੋਏ ਆ? ਅੱਛਾ ਜੀ।
ਹਾਂਜੀ, ਫਿਰ ਵਿੱਚ ਨੂੰ ਲੰਘ ਕੇ ਆਏ ਅਸੀਂ।
ਸੋ ਇਸ ਵਕਤ ਤਸਵੀਰਾਂ ਤੁਹਾਨੂੰ ਤਾਂ ਹੀ ਵਿਖਾ ਰਹੇ ਹਾਂ, ਇੱਥੇ ਸਟੂਡੈਂਟ ਵੀ ਮੌਜੂਦ ਨੇ। ਇਹ ਸਾਰੇ ਤੁਸੀਂ ਸਟੂਡੈਂਟ ਹੋ ਜੀ ਇੱਥੇ ਪੰਜਾਬ ਯੂਨੀਵਰਸਿਟੀ ਦੇ? ਕਿੱਦਾਂ ਵੇਖ ਰਹੇ ਹੋ, ਅੱਜ ਇਕੱਠ ਰੱਖਿਆ ਹੋਇਆ ਸੀ ਤੇ ਉਮੀਦ ਸੀ ਕਿ ਇੰਨਾ ਵੱਡਾ ਇਕੱਠ ਹੋਏਗਾ? ਹਾਲਾਂਕਿ ਬਾਰਡਰਸ ਦੇ ਉੱਤੇ ਹਲੇ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤ ਰੁਕੀ ਹੋਈ ਹੈ।
सर, उम्मीद तो थी, क्योंकि कल से ही जो इश नोटिस थे, इश्यूज थे, हमारे ग्रुप्स वगैरह में आ रहे थे कि काफ़ी रश होगा और काफ़ी भीड़ होगी। हाँ, आज एक्सपेक्टेशन से ज़्यादा ही क्राउड आया है यूनिवर्सिटी में और गेट्स वगैरह तोड़े गए हैं, तो काफ़ी ज़्यादा क्राउड आया है।
आप आप इसके हक में हैं जो कहा जा रहा है कि सेनेट जो है वो भंग कर दी गई है सेंटर के द्वारा एक ऑर्डर निकाल के, एक नोटिफिकेशन नोटिफिकेशन निकाल के, तो आपका क्या मानना है इस इस बारे में?
सर, मानना तो यही कि सेनेट आएगी तो स्टूडेंट्स का ही उसमें फ़ायदा है, क्योंकि जो भी डिस्कशन होगी वो सेनेट के मेंबर्स के फॉर और अगेंस्ट में होगी, तो I think it's beneficial for the students also। और बाकी जो लोग कर रहे हैं इसके लिए, मतलब जो भी खड़े हैं, तो उनकी लड़ाई ये बहुत बड़ी है। तो अगर आ जाए, इलेक्शंस की डेट आ जाए, सभी यही अभी उम्मीद कर रहे हैं, तो होपफुली शायद आ जाए।
जी, आपका नाम क्या है और आप कहाँ से हैं?
गरिमा जोशी। सर, मैं हिमाचल से हूँ और मैं इंग्लिश डिपार्टमेंट में मास्टर्स की स्टूडेंट हूँ।
इसमें मैं तो आप हिंदी बोल रहे थे ना, मेरे माइंड में तभी आया, ज़रूर पूछूं आपसे। अच्छा, ये जो कहा जा रहा है कि जो पंजाब यूनिवर्सिटी है, क्योंकि जो देश की पार्टीशन हुई नाइनटीन फोर्टी सेवन में तो पाकिस्तान अभी वहाँ पे चला गया, तो घर घाट सब कुछ ज़मीन जायदाद वहाँ पे छोड़ के आ गए पंजाबी, साथ में लेकर आए थे वो सिर्फ एक पंजाब यूनिवर्सिटी थी। हालांकि जो अब आज हम हिमाचल कहते हैं जिसको, शिमला तक वो सारा पंजाब का ही हिस्सा था, है ना? पहले तो राजधानी भी शिमला ही हुआ करती थी। तो इस चीज़ को आप कैसे देखते हैं कि जो पंजाब एक अपना हक जताता है इसके ऊपर?
सर, हक जताना is completely fine और जो मैं अब तक सुन रही थी, मैंने अब तक ऑब्जर्व किया है, वो नारे उनके कभी भी पंजाब सेंटर्ड नहीं थे। वो सेंटर्ड थे कि पंजाब, हरियाणा, हिमाचल एकता, वो सबकी कलेक्टिवली बात कर रहे हैं, वो अपना हक मतलब कम्प्लीटली उसके ऊपर ओनरशिप कोई क्लेम नहीं कर रहे हैं। बट हाँ, ये चीज़ बिल्कुल ट्रू है कि पंजाब यूनिवर्सिटी जो है वो हेरिटेज और कल्चर को रिप्रेजेंट करती है पंजाब से। आफ्टर ऑल जो सिक्सटी परसेंट इसका फंड I think centre से आता है, बाकी तो फंड इसका पंजाब से ही आ रहा है। तो बिल्कुल ये it's very fine, it's very good.
Ji, thank you so much हमसे बात करने के लिए और हमारी बेस्ट विशेज़ हैं जी आपके फ्यूचर के लिए। ਸੋ ਬੱਚੇ ਚਾਹੇ ਪੰਜਾਬ ਦੇ ਹੋਣ, ਚਾਹੇ ਹਿਮਾਚਲ ਦੇ ਹੋਣ, ਇਸ ਗੱਲ ਨੂੰ ਲੈ ਕੇ ਸਾਰੇ ਹੀ ਆਪਣੀ ਹਮਾਇਤ ਜਤਾ ਰਹੇ ਨੇ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੀ ਸੈਨੇਟ ਤੇ ਸਿੰਡੀਕੇਟ ਚੱਲੀ ਆ ਰਹੀ ਸੀ, ਉਹਨੂੰ ਬਰਕਰਾਰ ਰੱਖਿਆ ਜਾਵੇ। ਅ, ਪੁਲਿਸ ਪ੍ਰਸ਼ਾਸਨ ਇਸ ਵਕਤ ਪੂਰੀ ਤਰ੍ਹਾਂ ਮੁਸਤੈਦ ਹੈ ਤੇ ਸਾਹਮਣੇ ਤੁਸੀਂ ਵੇਖ ਰਹੇ ਹੋ ਟਰੋਮਾ ਸੈਂਟਰ। ਅ, ਤੇ ਆਮ ਤੌਰ ਦੇ ਉੱਤੇ ਗੱਲ ਕੀਤੀ ਜਾਵੇ ਤਾਂ ਇਸ ਵਕਤ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਪੰਜਾਬ ਦੇ ਸਟੂਡੈਂਟ, ਜੋ ਯੂਨੀਵਰਸਿਟੀ ਦੇ ਸਟੂਡੈਂਟ ਗੱਲ ਕਰਦੇ ਕਿ ਇਸ ਵਕਤ ਅ, ਬੱਚਿਆਂ ਨੂੰ ਟਰੋਮਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਟਰੋਮਾ ਸੈਂਟਰ ਸਾਹਮਣੇ ਅ, ਦਿਖਾਈ ਦੇ ਰਿਹਾ ਹੈ ਤੇ ਲੇਡੀ ਪੁਲਿਸ ਆਫੀਸਰ ਵੀ ਇੱਥੇ ਮੁਸਤੈਦ ਨੇ। ਤੇ ਬਾਈ ਜੀ ਵੀ ਇੱਧਰ ਆਇਓ ਜੀ। ਕਿੱਥੋਂ ਆਏ ਤੁਸੀਂ, ਕੀ ਨਾਂ ਤੁਹਾਡਾ ਜੀ?
ਯੂਨੀਵਰਸਿਟੀ ਤੋਂ ਜਸਵੀਰ ਸਿੰਘ।
ਹੈ ਜੀ?
ਯੂਨੀਵਰਸਿਟੀ ਤੋਂ ਆਇਆ ਅੰਦਰੋਂ।
ਯੂਨੀਵਰਸਿਟੀ ਤੋਂ ਇੱਥੇ ਪੜ੍ਹਦੇ ਹੋ ਜੀ ਤੁਸੀਂ ਜਾਂ ਕੀ ਅ, ਕੰਮ ਕਰਦੇ ਹੋ ਇੱਥੇ?
ਨਹੀਂ, ਵੈਸੇ ਆਏ ਸੀਗੇ ਅਸੀਂ।
ਹੈ ਜੀ?
ਵੈਸੇ ਆਏ ਸੀਗੇ ਧਰਨੇ ਦੇ ਵਿੱਚ।
ਅੱਛਾ, ਮੈਂ ਉਹੀ ਪੁੱਛਦਾ ਜੀ, ਵੈਸੇ ਕਿੱਥੋਂ ਆਏ ਹੋ ਤੁਸੀਂ?
ਧਰਨੇ ਦੇ ਵਿੱਚ ਬਠਿੰਡੇ ਤੋਂ ਆਏ।
ਬਠਿੰਡੇ ਤੋਂ ਆਏ ਹੋ, ਕਿਆ ਬਾਤ ਹੈ ਜੀ। ਤੇ ਬਠਿੰਡੇ ਵਾਲੇ ਤਾਂ ਵੈਸੇ ਹੀ ਕਹਿੰਦੇ ਬੜੇ ਅੜਬ ਸੁਭਾਅ ਦੇ ਹੁੰਦੇ ਆ ਤੇ ਮੋਰਚੇ ਲੜਨ ਨੂੰ ਤਾਂ ਮਾਲਵੇ ਵਾਲੇ ਤਾਂ ਸਭ ਤੋਂ ਪਹਿਲਾਂ ਰਹਿੰਦੇ ਆ। ਕਿੱਦਾਂ ਵੇਖ ਰਹੇ ਹੋ ਜੀ ਇਹ ਜਿਹੜਾ ਇੰਨੀਆਂ ਰੋਕਾਂ ਵੀ ਲਾਈਆਂ ਹੋਈਆਂ ਬਾਰਡਰਸ ਦੇ ਉੱਤੇ, ਹਾਲਾਂਕਿ ਤੁਹਾਨੂੰ ਨਹੀਂ ਕੋਈ ਰੋਕ ਸਕਿਆ, ਬਠਿੰਡੇ ਤੋਂ ਆ ਗਏ ਹੋ ਇੱਥੇ?
ਰੋਕਾਂ ਤੋੜ ਕੇ ਲੰਘ ਗਏ ਸਾਰੇ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਕੀ ਉਮੀਦ ਲੱਗਦੀ ਹੈ ਫਿਰ ਅੱਜ- ਅੱਜ ਜਿਹੜੀ ਸਫਲਤਾ ਹੋਏਗੀ ਅੱਜ ਹਾਸਲ?
ਜਿੱਤਾਂਗੇ, ਸਫਲਤਾ ਕਰਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਅੰਦਰ ਵੀ ਚੱਲਾਂਗੇ। ਸਟਾਰਟਿੰਗ ਦੇ ਵਿੱਚ ਇੱਥੇ ਤੁਹਾਨੂੰ ਵਿਖਾ ਰਹੇ ਹਾਂ, ਇੱਥੇ ਨੌਜਵਾਨ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਦੋ ਕੁ ਮਿੰਟ ਅਸੀਂ ਗੱਲਬਾਤ ਕਰਦੇ ਹਾਂ। ਬ- ਬਜ਼ੁਰਗ ਮੌਜੂਦ ਨੇ ਇੱਥੇ, ਚਿੱਟਾ ਦਾੜਾ, ਜ਼ਿੰਦਗੀ ਦਾ ਬੜਾ ਐਕਸਪੀਰੀਅੰਸ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਨਹੀਂ, ਕਹਿੰਦੇ ਮੈਂ ਕਦੇ ਬੋਲਿਆ ਨਹੀਂ। ਥੋੜੇ ਥੋੜੇ ਦਰਸ਼ਨ ਹੀ, ਥੋੜੇ ਦਰਸ਼ਨਾਂ ਤੋਂ ਹੀ ਬਹੁਤ ਕੁਝ ਪਤਾ ਲੱਗ ਜਾਂਦਾ ਜੀ। ਚੜ੍ਹਦੀ ਕਲਾ ਚੋਂ ਇੰਨੇ ਦੱਸ ਦਿਓ। ਠੀਕ ਹੈ ਜੀ। ਸੋ ਚਿੱਟਾ ਦਾੜਾ, ਅ, ਜਿਨ੍ਹਾਂ ਨੂੰ ਮਹਿਸੂਸ ਹੁੰਦਾ ਵੀ ਇੱਥੇ ਆਣਾ ਹੈ ਅਸੀਂ, ਉਹ ਇੱਥੇ ਜ਼ਰੂਰ ਪਹੁੰਚਦੇ ਆ। ਤੇ ਨੌਜਵਾਨ ਨਿਸ਼ਾਨ ਸਾਹਿਬ ਹੱਥ ਦੇ ਵਿੱਚ ਫੜਿਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਕੀ ਫਤਿਹ ਜੀ।
ਅ, ਕਿੱਥੋਂ ਆਏ ਬਾਈ ਤੁਸੀਂ?
ਆਪਾਂ ਬਰਨਾਲ ਤੋਂ ਹੀ, ਯੂਨੀਵਰਸਿਟੀ ਸਟੂਡੈਂਟ ਹੈ ਜੀ।
ਅੱਛਾ, ਯੂਨੀਵਰਸਿਟੀ ਸਟੂਡੈਂਟ ਹੋ। ਅੱਛਾ, ਮੈਂ ਤੁਹਾਨੂੰ ਦੱਸਦਾ, ਪਿੱਛੇ ਹਰਪ੍ਰੀਤ ਸਿੰਘ ਬਾਈ ਜੀ ਹੋਰੀ ਵੀ। ਜ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹਾਂ ਹਾਂਜੀ ਹਾਂਜੀ,
ਸ- ਅ, ਜਦੋਂ ਵੀ ਕਿਸਾਨੀ ਅੰਦੋਲਨ ਚੱਲਿਆ ਹੈ, ਮੋਰਚਾ ਚੱਲਿਆ ਹੈ, ਹੁਣ ਵੀ ਜਦੋਂ ਵੀ ਕਦੇ ਭੀੜ ਪੈਂਦੀ ਹੈ, ਕਈ ਵਾਰੀ ਰਾਸ਼ਟਰਪਤੀ ਨੂੰ ਉਹਨਾਂ ਨੇ ਉਸ ਟਾਈਮ ਚਿੱਠੀਆਂ ਵੀ ਲਿਖੀਆਂ ਸੀਗੀਆਂ ਸਿੰਘੂ ਬਾਰਡਰ ਦੇ ਉੱਤੇ, ਜਦੋਂ ਅ, ਦਿੱਲੀ ਦੇ ਬਾਰਡਰਾਂ ਦੇ ਉੱਤੇ ਮੋਰਚਾ ਲੱਗਿਆ ਹੋਇਆ ਸੀ। ਬਾਈ ਜੀ, ਕਿੱਦਾਂ ਵੇਖ ਰਹੇ ਹੋ ਤੁਸੀਂ? ਪਹਿਲਾਂ ਵੀ ਮੈਂ ਦੇਖ ਰਿਹਾ ਸੀ ਤੁਸੀਂ ਇੱਥੇ ਆਏ ਹੋ ਤੇ ਹੁਣ ਵੀ ਜਿੱਦਾਂ ਨੌਜਵਾਨ ਵੀ ਆਏ ਹੋਏ, ਨਿਹੰਗ ਸਿੰਘ ਵੀ ਆਏ ਹੋਏ, ਬਜ਼ੁਰਗ ਵੀ ਆਏ ਹੋਏ, ਚਿੱਟਾ ਦਾੜਾ, ਤੇ ਤੁਸੀਂ ਵੀ ਆਏ ਹੋਏ ਹੋ, ਕੀ ਲੱਗਦਾ ਵੀ ਇਹ ਜਿਹੜਾ ਅੱਜ ਮੁੱਦਾ ਛਾਇਆ ਹੋਇਆ, ਇਹਦੇ ਵਿੱਚ ਅ, ਜਿਹੜਾ ਅੱਜ ਕਾਲ ਦਿੱਤੀ ਗਈ ਹੈ, ਇਹਦੇ ਵਿੱਚ ਕੁਝ ਸਫਲਤਾ ਹਾਸਲ ਹੋਏਗੀ ਸਟੂਡੈਂਟਸ ਨੂੰ?
ਬਿਲਕੁਲ ਹੋਊਗੀ ਜੀ। ਇਹ ਤਾਂ ਅੱਜ ਤੱਕ ਜੇ ਆਪਾਂ ਮੋਦੀ ਨੂੰ ਆਪਦੀ ਜਿਹੜੀ ਹੈਗੀ ਉਹਦੀ ਲੋਟ ਨਹੀਂ ਲਵਾ ਸਕਦੇ ਹਾਂ, ਤੇ ਇਹਦਾ ਇੱਕ ਬਹੁਤ ਇਦਾਂ ਦਾ ਛੋਟਾ ਮੁੱਦਾ ਸਾਡੇ ਵਾਸਤੇ।
ਹੂੰ
ਪਰ ਇਹ ਇੱਕ ਬੜੀ ਮੰਦਭਾਗੀ ਗੱਲ ਹੈ ਕਿ ਸਾਡੇ ਸਟੂਡੈਂਟਸ ਨੂੰ, ਜਿਨ੍ਹਾਂ ਦੀ ਸਕੂਲ ਦੇ ਕਾਲਜ ਦੇ ਵਿੱਚ ਕਲਾਸਰੂਮ 'ਚ ਜਗ੍ਹਾ ਹੈ, ਤੇ ਉਹਨਾਂ ਨੂੰ ਅੱਜ ਸੜਕਾਂ ਤੇ ਤੁਰਨਾ ਪੈ ਰਿਹਾ।
ਹਾਂ, ਬਿਲਕੁਲ ਸੋਚਣ ਵਾਲੀ ਗੱਲ ਹੈ ਇਹ।
ਇਦੋਂ ਇਦੋਂ ਮਾੜੀ ਹਾਂ, ਵੇਖੋ, ਇਹ ਜਿਵੇਂ ਬੱਚੇ ਹੈ, ਫੁੱਲਾਂ ਵਰਗੇ ਹੈ, ਤੇ ਇਹਨਾਂ ਨੂੰ ਲੈ ਕੇ ਡੰਡੇ ਦੇਖੋ, ਲਾਠੀਆਂ ਲੈ ਕੇ, ਇਹ ਪੁਲਿਸ ਦਾ ਹੱਕ ਬਣਦਾ? ਆਪ ਮੁਹਾਰੇ ਲੋਕ ਆ ਰਹੇ ਨੇ, ਕਿਸੇ ਕੋਲੇ ਕੋਈ ਇਦਾਂ ਦਾ ਹਥਿਆਰ ਨਹੀਂਗਾ, ਬਿਲਕੁਲ ਪੀਸਫੁਲ ਜਿਹੜਾ ਹੈਗਾ ਅੰਦੋਲਨ ਹੈ, ਤੇ ਇਹਨੂੰ ਇਦਾਂ ਡਾਂਗਾ ਫੜ ਕੇ ਜਿਹੜਾ ਹੈਗਾ ਰੋਕਣਾ, ਇਹ ਬੜਾ ਮਤਲਬ ਡੈਮੋਕ੍ਰੇਸੀ 'ਚ ਹੱਕ ਨਹੀਂ ਬਣਦਾ। ਦੂਜੀ ਗੱਲ ਦੇਖੋ, ਕਿੱਡੀ ਵਾਜਿਬ ਉਹਨਾਂ ਦੀ ਮੰਗ ਹੈ ਕਿ ਜੇ ਅਗਰ ਸੈਨੇਟ ਖਤਮ ਕਰ ਦਿੱਤੀ ਗਈ ਹੈ ਤੇ ਤੁਸੀਂ ਉਹਨੂੰ ਉਹ ਫੈਸਲਾ ਵਾਪਸ ਲੈ ਲਿਆ, ਤੇ ਇਲੈਕਸ਼ਨ ਦੀ ਡੇਟ ਅਨਾਉਂਸ ਕਰੋ, ਬੱਚਿਆਂ ਨੂੰ ਕਲਾਸਰੂਮ 'ਚ ਭੇਜੋ। ਕੋਈ ਵੀ ਬੱਚਾ ਮਾਂ-ਬਾਪ ਇੱਥੇ ਪੜ੍ਹਨ ਲਈ ਭੇਜਦਾ, ਅੰਦੋਲਨ ਲੜਨ ਲਈ ਨਹੀਂ ਭੇਜਦਾ, ਪਰ ਮਜਬੂਰੀ ਹੈ। ਤੇ ਸਾਡਾ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ, ਬਾਪੂ ਜੀ ਆਏ ਆ, ਮੈਂ ਆਇਆ, ਸਾਡਾ ਤੁਹਾਡਾ ਸਾਰਿਆਂ ਦਾ ਇਹ ਦਰਦ ਹੈ। ਅਗਰ ਅੱਜ ਆਪਾਂ ਇਕੱਠੇ ਨਹੀਂ ਹੋ ਕੇ ਇਹਨਾਂ ਦਾ ਸਾਥ ਦਿਆਂਗੇ ਤੇ ਕੱਲ ਨੂੰ ਸਰਕਾਰ ਕੋਈ ਹੋਰ ਫਰਮਾਨ ਜਾਰੀ ਕਰ ਦੂਗੀ। ਇਹ ਤਾਂ ਜਿਹੜੀ ਹੈਗੀ ਹੈ ਸਿਲਸਿਲਾ ਚੱਲਿਆ ਹੋਇਆ, ਉਹ ਕਿਸਾਨੀ ਅੰਦੋਲਨ ਹੋਇਆ, ਬੀਬੀ ਐਮਬੀਬੀ ਦਾ ਮੁੱਦਾ ਜਿਹੜਾ ਹੈਗਾ ਆਪਣੇ ਸਾਹਮਣੇ ਹੈ, ਕਿਵੇਂ ਆਪਣੇ ਨਾਲ ਧੱਕਾ ਹੋਇਆ, ਐਸ ਵਾਈ ਐਲ ਦਾ ਕਦੇ ਇਹ ਮੁੱਦਾ ਛੇੜ ਲੈਂਦੇ ਆ ਜੇਕਰ ਮਈ ਜੂਨ ਦਾ ਮਹੀਨਾ ਆਉਂਦਾ ਹੈ ਤਾਂ। ਇਹ ਤਾਂ ਅਸੀਂ ਇਹ ਕਹਿ ਲਓ ਅਸੀਂ ਚਾਰੇ ਤਰਫ ਸਾਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਦਾ ਜਿਹੜਾ ਇਹ ਦੇਖੋ, ਉਨੱਤੀ ਪਿੰਡ ਅਠਾਈ ਉਜਾੜੇ ਗਏ, ਤੇ ਸਾਨੂੰ ਪੰਜਾਬ ਇਹ ਚੰਡੀਗੜ੍ਹ ਦਾ ਮਿਲਿਆ ਕੀ? ਅੱਧਾ ਸਾਡਾ ਜਿਹੜਾ ਹੈਗਾ ਇਹਦਾ ਹਰਿਆਣੇ ਨੂੰ ਦੇਤਾ, ਇਹ ਯੂਟੀ ਬਣਾ ਦਿੱਤੀ ਗਈ। ਪੰਜਾਬ ਦਾ ਤਾਂ ਕੋਈ ਦਾਅਵਾ ਹੀ ਨਹੀਂ ਰਿਹਾ। ਅਗਰ ਅੱਜ ਗੱਲ ਕਰੀਏ ਪੰਜਾਬ ਦੀ ਜਿਹੜੀ ਪੋਪੂਲੇਸ਼ਨ ਹੈ ਉਹ ਵੀ ਵੀਹ ਪੱਚੀ ਪਰਸੈਂਟ ਰਹਿ ਗਈ ਸਿਰਫ ਇਹਦੇ ਚ ਚੰਡੀਗੜ੍ਹ ਚ ਬਾਕੀ ਤਾਂ ਸਾਰੀਆਂ ਬਾਹਰਲੀਆਂ ਸਟੇਟਾਂ ਤੋਂ ਲੋਕ ਆ ਕੇ ਵਸੇ ਹੋਏ ਆ।
ਜੀ, ਤੇ ਅਗਰ ਮੈਂ ਮੈਂ ਬਿਲਕੁਲ ਅਸੀਂ ਜੱਦੀ ਇੱਥੋਂ ਦੇ ਆ, ਤੇ ਮੈਂ ਛੋਟਾ ਹੁੰਦਾ ਨਾ ਆਪਣੇ ਬਾਬਾ ਜੀ ਨਾਲ ਜਾਇਆ ਕਰਦਾ ਸੀ ਖੇਤਾਂ ਦੇ ਵਿੱਚ। ਇੱਥੇ ਖੇਤ ਹੋਇਆ ਕਰਦੇ ਸੀ, ਹੁਣ ਤਾਂ ਖੇਤ ਰਹੇ ਨਹੀਂ। ਤੇ ਸਾਨੂੰ ਅਸੀਂ ਜਿੱਥੇ ਵੀ ਜਾਂਦੇ ਸੀ ਸਾਨੂੰ ਪੰਜਾਬੀ ਦਿਖਿਆ ਕਰਦੇ ਸੀ, ਤੇ ਮੈਂ ਹੁਣ ਜਦੋਂ ਨਿਕਲਦਾ ਨਾ ਤੇ ਮੈਨੂੰ ਐਂ ਲੱਗਦਾ ਮੈਂ ਕਿਤੇ ਹੈਦਰਾਬਾਦ 'ਚ ਪਹੁੰਚ ਗਿਆ।
ਹਾਂ, ਹੈਦਰਾਬਾਦ ਵਾਕਈ ਤੁਸੀਂ ਲੇਕ ਚਲੇ ਜਾਓ, ਤੁਹਾਨੂੰ ਉੱਥੇ ਕੋਈ ਆਪਣਾ ਪੰਜਾਬੀ ਨਹੀਂ ਦਿਖਦਾ। ਸਾਰੇ ਲੋਕ ਜਿਹੜੇ ਹੈਗੇ ਆ ਬਾਹਰਲੀਆਂ ਸਟੇਟਸ ਦੇ ਆਏ ਹੋਏ ਆ। ਦੇਖੋ, ਅਸੀਂ ਅਗਰ ਹਰਿਆਣੇ ਜ਼ਮੀਨ ਲੈਣੀ ਹੈ ਜਾਂ ਹਿਮਾਚਲ 'ਚ ਰਹਿਣੀ ਹੈ ਤਾਂ ਸਾਨੂੰ ਕੋਈ ਵੜਨ ਨਹੀਂ ਦਿੰਦਾ। ਪੰਜਾਬ ਇੱਕ ਇਦਾਂ ਦਾ ਵਾਹਿਦ ਸੂਬਾ ਹੈ ਜਿੱਥੇ ਆ ਕੇ ਕੋਈ ਮਰਜ਼ੀ ਜੋ ਮਰਜ਼ੀ ਲੁੱਟ ਲੇ, ਜੋ ਮਰਜ਼ੀ ਲੈ ਲੇ, ਜਿੱਦਾਂ ਮਰਜ਼ੀ ਜ਼ਮੀਨਾਂ ਖੋਹ ਲਓ ਕਿਸਾਨਾਂ ਦੀਆਂ, ਕੋਈ ਪੁੱਛਣ ਵਾਲਾ ਹੈ ਨਹੀਂ। ਇਹ ਪਰ ਸਰਕਾਰਾਂ ਦਾ ਫਰਜ਼ ਬਣਦਾ। ਹੁਣ ਭਗਵੰਤ ਮਾਨ ਹੈ ਜਿਹੜਾ ਜਿਹੜਾ ਕਹਿੰਦਾ ਮੈਂ ਪੰਜਾਬ ਹਿਤੈਸ਼ੀ ਹਾਂ, ਤੇ ਉਹਦੀ ਦੇਖੋ ਪੰਜਾਬ ਯੂਨੀਵਰਸਿਟੀ 'ਚ ਕੀ ਅੱਜ ਸ਼ਮੂਲੀਅਤ ਹੈ? ਸਰਕਾਰ ਦੀ ਕੋਈ ਹੈਗੀ ਹੈ? ਸਰਕਾਰ ਅੱਜ ਬਿਲਕੁਲ ਮੌਨ ਬੈਠੀ ਹੈ, ਸ਼ਾਂਤ ਬੈਠੀ ਹੈ, ਤੇ ਜਿਹੜੀ ਹੈਗੀ ਹੈ ਲਾਠੀਆਂ ਉਹ ਆਮ ਆਵਾਮ ਖਾ ਰਹੀ ਹੈ, ਬੱਚੇ ਖਾ ਰਹੇ ਹੈ। ਮਤਲਬ ਇਹਦੇ ਤੋਂ ਸਾਨੂੰ ਪੰਜਾਬੀਆਂ ਨੂੰ ਇੱਕ ਲੈਸਨ ਲੈਣ ਦੀ ਲੋੜ ਹੈ ਕਿ ਸਾਨੂੰ ਜਿਹੜੀ ਵੋਟ ਹੈ ਉਹ ਕਿੰਨੀ ਸੋਚ ਸਮਝ ਕੇ ਪਾਉਣੀ ਚਾਹੀਦੀ ਹੈ, ਕਿੱਦਾਂ ਸਾਡਾ ਜਿਹੜੇ ਇਹ ਸਰਕਾਰਾਂ ਪਹਿਲਾਂ ਵਾਅਦੇ ਕਰਦੀਆਂ, ਮੁੜ ਕੇ ਸਾਡੇ ਕੀ ਹਾਲਾਤ ਕਰਦੀਆਂ ਸਾਡੇ ਸਾਹਮਣੇ।
ਜੀ, ਵਿਸਥਾਰ ਦੇ ਨਾਲ ਅਸੀਂ ਗੱਲਬਾਤ ਜ਼ਰੂਰ ਕਰਾਂਗੇ। ਇੱਕ ਵਾਰੀ ਤੁਹਾਨੂੰ ਹਾਲਾਤ ਵਿਖਾ ਰਹੇ ਸੀ ਕਿਉਂਕਿ ਕਈਆਂ ਨੂੰ ਇਹ ਕਿਉਰਿਓਸਿਟੀ ਹੈ ਕਿ ਕੀ ਹਾਲਾਤ ਨੇ ਪੰਜਾਬ ਯੂਨੀਵਰਸਿਟੀ ਦੇ ਵਿੱਚ, ਕਿਉਂਕਿ ਰੋਕਾਂ ਵੀ ਲਾਈਆਂ ਹੋਈਆਂ ਨੇ ਬਾਰਡਰਸ ਦੇ ਉੱਤੇ। ਬਾਬਾ ਜੀ ਤੋਂ
ਉਹ ਲੱਗੀ ਪੰਜਾਬ ਪੁਲਿਸ ਦੇਖੋ, ਉਹ ਸਾਰੀ ਪੰਜਾਬ ਪੁਲਿਸ ਆ ਗਈ, ਉਹ ਦੇਖੋ।
ਅੱਛਾ, ਪੰਜਾਬ ਪੁਲਿਸ ਹੈ,
ਪੰਜਾਬ ਪੁਲਿਸ ਆ ਗਈ, ਦੇਖੋ ਜੀ, ਉਹ ਦੇਖੋ ਪੰਜਾਬ ਪੁਲਿਸ ਬੁਲਾ ਲਈ ਇਹਨਾਂ ਨੇ। ਚੰਡੀਗੜ੍ਹ ਪ੍ਰਸ਼ਾਸਨ ਦੇ ਨਾਲ ਆ, ਭਗਵੰਤ ਮਾਨ ਸਰਕਾਰ ਨਾਲ ਆ।
ਨਾਲ ਰਲੇ ਹੋਏ ਜੀ।
ਆਪਾਂ ਆਪਾਂ ਚੱਲੀਏ ਇੱਕ ਵਾਰੀ। ਸੋ ਸਿੰਘ ਵੀ ਆ ਗਏ। ਵਾਹਿਗੁਰੂ ਜੀ ਕਾ ਖਾਲਸਾ, ਸੋ ਬਾਬੇ ਚਿੱਟੀਆਂ ਦਾੜੀਆਂ ਵਾਲੇ ਦੇਖੋ ਤੁਸੀਂ, ਚੜ੍ਹਦੀ ਕਲਾ ਦੇ ਪ੍ਰਤੀਕ, ਤੇ ਜਿੱਥੇ ਸਿੰਘ ਪਹੁੰਚ ਜਾਂਦੇ ਆ ਉੱਥੇ ਲੰਗਰ ਵੀ ਪਹੁੰਚ ਜਾਂਦਾ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਆ ਕਿ ਪਹਿਲਾਂ ਪੰਗਤ ਪਾਛੇ ਸੰਗਤ, ਪਹਿਲਾਂ ਤੁਸੀਂ ਲੰਗਰ ਛਕੋ ਤੇ ਦੁਸ਼ਮਣਾਂ ਨੂੰ ਵੀ, ਇਹ ਇਤਿਹਾਸ ਰਿਹਾ ਵੀ ਦੁਸ਼ਮਣਾਂ ਨੂੰ ਵੀ ਲੰਗਰ ਛਕਾਉਂਦੇ ਰਹੇ ਆ। ਚਿੱਟੀਆਂ ਦਾੜੀਆਂ ਵਾਲੇ ਸਾਡੇ ਬਾਬੇ ਪਹੁੰਚ ਗਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ 'ਚ ਬੜੇ ਸੰਘਰਸ਼ ਲੜੇ ਹੋਣੇ ਆ ਤੇ ਹੁਣ ਵੀ ਤਿਆਰ ਹੋ?
ਬਿਲਕੁਲ ਜੀ, ਆਪਾਂ ਸਾਡੇ ਆਪਣੇ ਬੱਚਿਆਂ ਵਾਸਤੇ ਲੜਨਾ ਜੀ ਆਪਾਂ ਨੂੰ ਤਾਂ।
ਯਾਰ ਆ ਜੀ ਲੜਨੀ ਆਏ ਆ, ਆਰ ਐਸ ਐਸ ਨੂੰ ਜ਼ਮੀਨ ਨਹੀਂ ਜਾਣ ਦੇਣੀ।
ਹਾਂ
ਯੂਨੀਵਰਸਿਟੀ ਜਿਹੜੀ ਆ ਇਹ ਅਸਲ ਦੇ ਵਿੱਚ ਆਰ ਐਸ ਐਸ ਨੂੰ ਜ਼ਮੀਨ ਦੇਣੀ ਚਾਹੁੰਦੇ ਆ। ਇਹ ਯੂਨੀਵਰਸਿਟੀ ਖਤਮ ਕਰਕੇ ਆਰ ਐਸ ਐਸ ਨੂੰ ਇੰਨੀ ਮਹਿੰਗੀ ਜ਼ਮੀਨ ਅਰਬਾਂ ਖਰਬਾਂ ਰੁਪਈਆਂ ਦੀ, ਤੇ ਇੱਥੇ ਉਹਨਾਂ ਦਾ ਸੈਂਟਰ ਬਣਾਉਣਾ ਚਾਹੁੰਦੇ, ਜਿਸ ਤਰ੍ਹਾਂ ਇੱਕ ਨਾਗਪੁਰ ਆ, ਇਹ ਇੱਕ ਇੱਥੇ ਬਣਾਉਣਾ ਚਾਹੁੰਦੇ ਆ।
ਹਾਂ ਜੀ, ਇੱਕ ਜੀ।
ਉਹ ਅਸੀਂ ਪੰਜਾਬੀ ਲੋਕ ਨਹੀਂ ਬਣਨ ਦਿਆਂਗੇ, ਆਪਣੇ ਬੱਚਿਆਂ ਦਾ ਭਵਿੱਖ ਨਹੀਂ ਖਰਾਬ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋਵੇ।
ਬਾਬਾ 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 ਜੀ, ਤੁਸੀਂ ਆਏ ਕਿੱਥੋਂ ਆ?
ਸਾਡੇ ਬੱਚਿਆਂ ਦਾ ਅਸਲ ਦੇ ਵਿੱਚ ਅਸੀਂ ਤਰਨਤਾਰਨ ਤੋਂ ਆਏ ਹਾਂ, ਬਾਰਡਰ ਦੇ ਕੰਢੇ ਤੋਂ, ਕਸੇਲ ਪਿੰਡ ਆ ਮੇਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਮੈਂ ਸੂਬਾ।
ਬਾਬਾ ਜੀ, ਇੱਥੇ ਤਾਂ ਇੱਥੇ ਤਾਂ ਬਾਰਡਰਾਂ ਦੇ ਉੱਤੇ ਪੁਲਿਸ ਪੁਲਿਸ ਖੜੀ ਆ।
ਕੋਈ ਨਹੀਂ ਜੀ, ਕੋਈ ਨਹੀਂ, ਸਾਡੇ ਕੋਲ ਮਿਲਟਰੀ ਰਹਿੰਦੀ ਹੈ ਤੇ ਵਿਚਾਰੀ ਨਿਰੀ ਪੁਲਿਸ ਆ। ਅਸੀਂ ਤੇ ਮਿਲਟਰੀ ਦੇ ਵਿੱਚ ਰਹਿੰਦੇ ਹਾਂ ਪਾਕਿਸਤਾਨ ਦੇ ਨਾਲ, ਤੇ ਇਹ ਤਾਂ ਸਾਰੀ ਹੈਗੀ ਆ ਵਿਚਾਰੀ, ਸਾਡੇ ਹੀ ਬੰਦੇ ਆ, ਕੋਈ ਗੱਲ ਨਹੀਂ ਆ, ਨਾ ਅਸੀਂ ਡਰਨ ਵਾਲੇ ਨਾ ਡਰਾਂਗੇ, ਸ਼ਾਂਤਮਈ ਰਵਾਂਗੇ, ਖਾਲੀ ਹੱਥ ਨਾਲ ਲੜਾਂਗੇ, ਜਿੱਤ ਕੇ ਜਾਵਾਂਗੇ।
ਹਾਂ, ਕੀ ਬਾਤ ਹੈ। ਦੇਖੋ, ਕਹਿੰਦੇ ਅਸੀਂ ਬਾਰਡਰਾਂ ਦੇ ਉੱਤੇ ਰਹਿੰਦੇ ਆ ਤੇ ਪਾਕਿਸਤਾਨ ਦੇ ਨਾਲ ਨਿੱਤੇ ਜੰਗ ਛਿੜੀ ਰਹਿੰਦੀ ਹੈ, ਕੋਈ ਬੰਬ ਦਾ ਗੋਲਾ ਗਿਰ ਰਿਹਾ ਹੈ, ਕੋਈ ਤੋਪ ਦਾ ਗੋਲਾ ਗਿਰ ਰਿਹਾ ਹੈ। ਤੁਸੀਂ ਕਿਹੜੇ ਇਲਾਕੇ ਚ ਆਏ ਹੋ ਬਾਈ?
ਅਸੀਂ ਖਰੜ ਤੋਂ ਹੈ ਜੀ, ਲੋਕਲ ਹੀ ਆਪਾਂ ਤਾਂ।
ਅੱਛਾ ਜੀ। ਤੇ ਮੈਂ ਗੱਲ ਕਰ ਰਿਹਾ ਸੀਗਾ ਜੀ, ਇੱਥੇ ਤਾਂ ਬਾਰਡਰਾਂ ਸਾਰੇ ਬਾਰਡਰ ਸੀਲ ਕੀਤੇ ਪਏ ਪੁਲਿਸ ਨੇ, ਤੇ ਮੈਂ ਕਿਹਾ ਬਾਬੇ
ਇਹ ਦਸਵੇਂ ਪਾਤਸ਼ਾਹ ਦੀ ਕਿਰਪਾ ਹੋ ਗਈ ਜੀ।
ਇਹ ਬਾਬੇ ਸਾਡੇ ਇਹ ਤਾਂ ਜੇਮਸ ਬੌਂਡ ਬਣੇ ਪਏ ਆ।
ਹਾਂਜੀ ਹਾਂਜੀ,
ਵਿੱਚ ਨੂੰ ਰਸਤੇ ਉਰੀ ਪੜ੍ਹੇ ਹੋਏ ਆ ਯੂਨੀਵਰ ਡੀਏਵੀ ਕਾਲਜ ਵਿੱਚ ਅਸੀਂ।
ਅੱਛਾ ਜੀ,
ਰਸਤਿਆਂ ਦਾ ਪਤਾ ਹੋਣ ਕਰਕੇ ਅਸੀਂ ਲੰਘੇ ਵਿੱਚ ਦੀ।
ਅੱਛਾ ਜੀ, ਠੀਕ ਹੈ ਜੀ, ਧੰਨਵਾਦ ਬਾਬਾ ਜੀ, ਬਹੁਤ ਪਿਆਰ ਸਤਿਕਾਰ।
ਹਾਂਜੀ ਹਾਂਜੀ ਹਾਂ, ਠੀਕ ਹੈ।
ਤੇ ਮੈਨੂੰ ਬਾਈ ਦੱਸਦੇ ਸੀ ਪੰਜਾਬ ਪੁਲਿਸ ਆ ਗਈ ਉੱਧਰ। ਸੋ ਚੰਡੀਗੜ੍ਹ ਦੇ ਵਿੱਚ ਕਹਿੰਦੇ ਇੱਕ ਵਾਰੀ ਆਪਾਂ ਦੇਖ ਲੈਂਦੇ ਆ ਜਾ ਕੇ ਕੀ ਚਲੇ ਗਏ ਪੰਜਾਬ ਪੁਲਿਸ ਸੀਗੀ। ਸੋ ਦੇਖੋ ਕਹਿੰਦੇ ਪੰਜਾਬ ਪੁਲਿਸ ਵੀ ਇੱਥੇ ਆਈ ਹੋਈ ਆ ਤੇ ਅੰਦਰ ਵੀ ਚੱਲਾਂਗੇ ਮੇਰੇ ਖਿਆਲ ਨਾਲ। ਇੱਧਰ ਤੁਸੀਂ ਮੀਡੀਆ ਤੋਂ ਆ ਬਾਈ ਜੀ ਜਾਂ ਕਿੱਦਾਂ ਸਟੂਡੈਂਟ ਹੋ? ਕਿ ਇਹ ਜਿਹੜਾ ਮਸਲਾ ਛਾਇਆ ਹੋਇਆ ਜੀ, ਇਹਦੇ ਬਾਰੇ ਤੁਹਾਡਾ ਕੀ ਸੋਚਣਾ ਹੈ?
नहीं, मैं तो कुछ नहीं कहना चाहता जी इसके बारे में।
हरियाणा के हो?
हाँ जी।
हरियाणा के जो हमारी हरियाणा की बोली है ना, इतने दूर तक पता लग जा सुन के, और बड़ी अच्छी लगा। कहाँ से हरियाणा से?
पानीपत से है भाई।
पानीपत से।
हाँ।
अच्छा, ये ये अभी आप देख तो रहे होंगे ये मसला, इस यूनिवर्सिटी में पढ़ते हो आप?
हाँ जी, हाँ जी, यूनिवर्सिटी में पढ़ता हूँ।
आज का एक जो ये रखा हुआ था इकट्ठ, इसको कैसे देख रहे हैं? मांग ठीक है वैसे, ये तो बता दो।
देखो, इनकी मांग है इनकी पंजाब वालों की अपनी, ठीक है, लेकिन इन्होंने एक बात गलत बोली कल कि अ, पंजाब यूनिवर्सिटी हमारी है और चंडीगढ़ भी हमारा है। ये गलत है। हम इनकी बात, इनको समर्थन करते हैं, लेकिन ये नहीं कहना चाहिए था कि इन्होंने कि चंडीगढ़ भी पंजाब का है। ये हरियाणा का भी इतना ही हक है और हरियाणा का भी इतना ही हक है। और बड़ा भाई छोटा भाई होने के नाते हम इनके साथ खड़े होंगे, लेकिन ये बात पे कई बार ऐसा हो जाता है, डगमगा डगमगा जाते हैं, गलत बोल देते हैं। कल इनकी जो वहाँ नारेबाजी हो रही थी वो गलत थी, उनसे हमारे रोष है हरियाणा वालों को जो ये बात इन्होंने बोली थी।
नहीं, वैसे ये मना तो नहीं करते वो, अब आपको हक तो पूरा मिल रहा है।
नहीं, हक तो मिल रहा है, नारे लगा के तो फिर दिल को ठेस तो पहुंचती है ना हमारे।
अच्छा।
हाँ।
अच्छा, इस चीज़ को कैसे देखते हैं? कहते हैं कि उन्नीस सौ सैंतालीस में अ, जो पंजाब लेके आया था यूनिवर्सिटी, पंजाब की यूनिवर्सिटी है, नाम भी पंजाब का है, तो आपको नहीं लगता कि अगर वो पंजाब का अगर हक जता रहे हैं इसमें, क्योंकि नाम भी पंजाब का ही है और ज़मीन भी कहते हैं कि पंजाब ने ही दी थी?
देखो, ज़रूरी नहीं है कि पंजाब का अ, पंजाब, हिमाचल और हरियाणा एक होते थे पहले, और जब इनमें से
उस, उसमें उसमें ऐसे कहा ना कि हरियाणा ने जो फंडिंग भी होती है, हरियाणा और हिमाचल ने फंडिंग भी देनी बंद कर दी, जो फंडिंग भी देता है वो पंजाब ही देता है और नाम भी पंजाब का ही है।
देखो, जो वो नेता थे, मैं उनका नाम नहीं लेना चाहूँगा, जो भी थे उन्होंने गलत किया था। हरियाणा के जो नेता थे वो, उन्होंने ये गलत किया था। ये उन्नीस सौ नब्बे कुछ की बात है जब उन्होंने अपनी फंडिंग रोक दी थी, और ये अपना अम्बाड़ा, कुरुक्षेत्र और यहाँ पंचकुला साइड में जो कॉलेजेस लगते थे इसमें, तो उनको मतलब कि उन्होंने यूनिवर्सिटी से हटा लिया था, तो ये गलत किया था उन्होंने। मैं तो ये मांग करता हूँ आगे जो बीजेपी सरकार है, जो भी सेंटर में है, कि हरियाणा को हरियाणा से भी फंड लें और पंजाब से भी लें, और जैसे पहले था कि सेम रखी जाए इस यूनिवर्सिटी को।
अच्छा अच्छा, जो ये कदम लिया था उन्होंने कि नोटिफिकेशन निकाल के सेनेट और सिंडिकेट को भंग करने का कर दिया था, इस नोटिफिकेशन को कैसे देख रहे हैं? सही किया था उन्होंने या ठीक था आपके मुताबिक?
नहीं, देखिए तो एक हिसाब से ये गलत है। अ, जो सेंटर की यूनिवर्सिटी है काफ़ी है, इसको तो हरियाणा और पंजाब के लिए ही छोड़ देना चाहिए।
ठीक है, आपका डिपार्टमेंट कौन सा है?
मैं ला डिपार्टमेंट है।
ਹਾਂ, ਲੱਗ ਵੀ ਰਿਹਾ ਥਾ। ਚਲੋ, ਬਹੁਤ ਸ਼ੁਭਕਾਮਨਾਏਂ। ਕਾਲਾ ਕੋਟ ਪਾਇਆ ਹੋਇਆ ਤੇ ਕਾਮਯਾਬੀ ਪਰਮਾਤਮਾ ਤੁਹਾਨੂੰ ਜ਼ਿੰਦਗੀ ਦੇ ਵਿੱਚ ਬਖਸ਼ੇ। ਆਓ ਅੰਦਰ ਚੱਲਦੇ ਹਾਂ ਹੁਣ ਇੱਕ ਵਾਰੀ ਤੇ ਅੰਦਰ ਚੱਲ ਕੇ ਗੱਲਬਾਤ ਕਰਦੇ ਹਾਂ ਵੀ ਕੀ ਕੁਛ ਹੈਗਾ ਇੱਥੇ। ਅੱਛਾ, ਨੌਜਵਾਨਾਂ ਦੇ ਨਾਲ ਜ਼ਰੂਰ ਗੱਲਬਾਤ ਕਰੀਏ ਇੱਕ ਵਾਰੀ। ਤੁਸੀਂ ਕਿੱਥੋਂ ਆਏ ਬਾਈ ਜੀ?
ਅਸੀਂ ਖਰੜ ਤੋਂ ਵੀਰੇ।
ਉਹ ਫੇਰ ਆ ਗਈ
ਸਾਰੀ ਪੰਜਾਬ ਪੁਲਿਸ, ਉਹ ਦੇਖੋ ਜੀ ਕਵਰ ਸਾਰੀ ਨਾਈਟ ਸਟਰੀਟ ਤੇ ਪੰਜਾਬ ਪੁਲਿਸ ਬੈਠੀ, ਪੰਜਾਬ ਪੁਲਿਸ ਹੈ ਜੀ ਉੱਧਰ।
ਪੱਗਾਂ ਆਪਣੀਆਂ ਪੁਲਿਸ ਦੀਆਂ ਹੀ ਆ ਉਹ।
ਆ ਜਾਓ, ਆ ਜਾਓ, ਇੱਕ ਵਾਰੀ ਆਪਾਂ ਗੱਲਬਾਤ ਕਰਦੇ ਹਾਂ ਇੱਕ ਵਾਰੀ। ਸੋ ਇੱਧਰ ਤੁਸੀਂ ਦੇਖੋ ਅਮਲਾ ਜਿਹੜਾ ਪੁਲਿਸ ਦਾ ਅਮਲਾ ਪੂਰਾ ਤਿਆਰ ਬਰ ਤਿਆਰ ਹੈ।
ਸਰ, ਤੁਸੀਂ ਤੇ ਐਸਕੋਰਟ 'ਚ ਆਏ ਹੋਣੇ ਹਨ ਜੀ, ਪੰਜਾਬ ਪੁਲਿਸ ਤੇ ਐਸਕੋਰਟ 'ਚ ਆਈ ਹੋਣੀ ਹੈ ਇੱਥੇ। ਉੱਥੇ ਸਟੂਡੈਂਟ ਐਕਚੁਅਲੀ ਕਹਿੰਦੇ ਕਿ ਪੰਜਾਬ ਪੁਲਿਸ ਵੀ ਆ ਗਈ ਕਹਿੰਦੇ ਇੱਥੇ, ਤੇ ਇੱਥੇ ਵੈਸੇ ਤਾਂ ਬੇਸਿਕਲੀ ਤਾਂ ਡਿਊਟੀ ਤਾਂ ਚੰਡੀਗੜ੍ਹ ਪੁਲਿਸ ਦੀ ਹੈ। ਸੋ ਹੁਣ ਅੰਦਰ ਤੋਂ ਤੁਹਾਨੂੰ ਕਵਰੇਜ ਵਿਖਾਵਾਂਗੇ ਕਿ ਕੀ ਕੁਝ ਹਾਲਾਤ ਨੇ। ਧੰਨਵਾਦ।